ਹਾਂਜੀ ਦੋਸਤੋ, ਕਿਸਾਨਾਂ ਦੇ ਧਰਨੇ ਸਰਕਾਰ ਦੇ ਵੱਲੋਂ ਖਤਮ ਹੋਣ ਤੇ ਲੱਡੂ ਵੰਡਣ ਵਾਲੇ ਕੁਝ ਲੋਕ ਇੱਕਾ ਦੁੱਕਾ ਤੇ ਖੁਸ਼ੀ ਮਨਾਉਣ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਹੈ ਕਿ ਜਦੋਂ ਵੀ ਕੋਈ ਇਹੋ ਜਿਹਾ ਨੁਕਸਾਨ ਹੁੰਦਾ ਹੈ ਜਿਹਦੇ ਵਿੱਚੋਂ ਵੱਡੀ ਕੋਈ ਪ੍ਰਾਪਤੀ ਨਾ ਹੋਵੇ, ਇਸ ਤਰ੍ਹਾਂ ਕੋਈ ਸਰਕਾਰ ਦਾ ਐਕਸ਼ਨ ਹੋ ਜਾਵੇ, ਉਦੋਂ ਨਾਲ ਮਦਦ ਕਰਨ ਦੀ ਬਜਾਏ, ਨਾਲ ਖੜਨ ਦੀ ਬਜਾਏ ਸਗੋਂ ਉਹਨਾਂ ਦਾ ਮਖੌਲ ਨਹੀਂ ਉਡਾਈਦਾ ਹੁੰਦਾ। ਜਦੋਂ ਕੋਈ ਨੁਕਸਾਨ ਵਿੱਚ ਹੋਵੇ, ਦੁੱਖ ਵਿੱਚ ਹੋਵੇ, ਉਦੋਂ ਸਿੱਖ ਕੌਮ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਜਾਂਦਾ ਹੈ, ਨਾ ਕਿ ਉਹਨੂੰ ਚਿੜਾਇਆ ਜਾਂਦਾ ਹੈ। ਇਹੋ ਹੀ ਅੱਜ ਗੱਲਬਾਤ ਕਰਦੇ ਹਾਂ ਕਿ ਜਿਹੜਾ ਸਰਕਾਰ ਨੇ ਐਕਸ਼ਨ ਕੀਤਾ ਉਹ ਕਿਉਂ ਹੋਇਆ, ਜਿਹੜੇ ਧਰਨੇ ਫੇਲ ਹੋਏ ਐ ਇਹਨਾਂ ਦੇ ਪਿੱਛੇ ਕੌਣ ਸੀ। ਖੁਦ ਜਗਜੀਤ ਸਿੰਘ ਡੱਲੇਵਾਲ ਜ਼ਿੰਮੇਵਾਰ ਸੀ, ਸਰਵਣ ਪੰਧੇਰ ਜ਼ਿੰਮੇਵਾਰ ਸੀ, ਦੋਨੇ ਲੀਡਰ ਵੱਡੇ ਸੀ, ਭਾਵੇਂ ਉਹਨਾਂ ਦੇ ਨਾਲ ਹੋਰ ਵੀ ਲੀਡਰ ਸੀ। ਕੀ ਦੋਨਾਂ ਲੀਡਰਾਂ ਦੀ ਗਲਤੀ ਕਰਕੇ ਮੋਰਚੇ ਫੇਲ ਹੋਏ, ਜਾਂ ਫਿਰ ਜੋਗਿੰਦਰ ਸਿੰਘ ਉਗਰਾਹਾਂ, ਬਲਵੀਰ ਸਿੰਘ ਰਾਜੇਵਾਲ ਤੇ ਦੂਜੀਆਂ ਜਥੇਬੰਦੀਆਂ ਦੇ ਹੱਠ ਕਰਕੇ, ਉਹਨਾਂ ਦਾ ਸਾਥ ਨਾ ਦੇਣ ਕਰਕੇ ਮੋਰਚੇ ਫੇਲ ਹੋਏ? ਤੇ ਦੋਸਤੋ, ਸਰਕਾਰ ਨੂੰ ਸਹਿ ਕਿਹਨੇ ਦਿੱਤੀ? ਸਰਕਾਰ ਨੂੰ ਐਡਾ ਵੱਡਾ ਐਕਸ਼ਨ ਕਰਨ ਦੀ ਸਹਿ ਕਿਹਨੇ ਦਿੱਤੀ? ਜਗਜੀਤ ਸਿੰਘ ਡੱਲੇਵਾਲ, ਸਰਵਣ ਪੰਧੇਰ ਇਸ ਕਾਰਜ ਦੇ ਵਿੱਚ, ਮੋਰਚੇ ਨੂੰ ਸੰਭਾਲਣ ਦੇ ਵਿੱਚ ਫੇਲ ਹੋਏ ਜਾਂ ਉਹਨਾਂ ਦੇ ਨਾਲ ਧੋਖਾ ਹੋਇਆ? ਦੂਜੀਆਂ ਜਥੇਬੰਦੀਆਂ ਦੇ ਲੀਡਰਾਂ ਦੇ ਵੱਲੋਂ ਉਹਨਾਂ ਦੇ ਨਾਲ ਕੋਈ ਵਿਸ਼ਵਾਸਘਾਤ ਤੇ ਨਹੀਂ ਹੋ ਗਿਆ ਕਿ ਸਰਕਾਰ ਨੂੰ ਸਹਿ ਮਿਲ ਗਈ ਕਿ ਇਹਨਾਂ ਦੇ ਨਾਲ ਹੋਰ ਜਥੇਬੰਦੀਆਂ ਸਹਿਯੋਗ ਕਰਨ ਨੂੰ ਤਿਆਰ ਨਹੀਂ, ਆ ਕੇ ਬੈਠਣ ਨੂੰ ਤਿਆਰ ਨਹੀਂ, ਤੇ ਹੁਣ ਇਹ ਇਕੱਲੇ ਪੈ ਗਏ ਐ, ਕਿਉਂ ਨਾ ਇਹਨਾਂ ਦੇ ਉੱਤੇ ਐਕਸ਼ਨ ਕਰ ਦਿੱਤਾ ਜਾਵੇ। ਇਹ ਦੋਸਤੋ ਸੋਚਣ ਵਾਲੀ ਗੱਲ ਹੈ। ਕਈ ਮਹੀਨਿਆਂ ਤੋਂ ਮੋਰਚਾ ਚੱਲ ਰਿਹਾ ਸੀ, ਸੈਂਟਰ ਸਰਕਾਰ ਦੇ ਨਾਲ ਲਗਾਤਾਰ ਗੱਲਬਾਤ ਚੱਲ ਰਹੀ ਸੀ। ਜਿੱਦੇ ਜਿਸ ਦਿਨ ਹੁਣ ਐਕਸ਼ਨ ਹੋਇਆ, ਉਸ ਦਿਨ ਵੀ ਸੈਂਟਰ ਦੇ ਤਿੰਨ ਮਿਨਿਸਟਰ ਕਿਸਾਨਾਂ ਨਾਲ ਗੱਲ ਕਰ ਰਹੇ ਸੀ ਚੰਡੀਗੜ੍ਹ ਦੇ ਵਿੱਚ, ਤੇ ਪੰਜਾਬ ਸਰਕਾਰ ਵੀ ਵਿੱਚ ਭਾਈਵਾਲ ਸੀ, ਉਹ ਮੀਟਿੰਗ ਦੇ ਵਿੱਚ ਸ਼ਾਮਲ ਸੀ।
ਤੇ ਗੱਲ ਕਰ ਰਹੀ ਸੀ, ਬੜਾ ਕਿਸਾਨਾਂ ਦਾ ਪੱਖ ਲੈਂਦੀ ਸੀ। ਸਾਰੇ ਮੰਤਰੀ ਕਹਿੰਦੇ ਸੀ, ਕਹਿੰਦੇ ਅਸੀਂ ਸੈਂਟਰ ਦੇ ਨਾਲ ਤਾਲਮੇਲ ਕਰਾਇਆ ਹੈ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਐਮ ਐਸ ਪੀ ਮਿਲਣੀ ਚਾਹੀਦੀ ਹੈ, ਅਸੀਂ ਹੱਕ 'ਚ ਹੈ। ਫਿਰ ਦੋਸਤੋ ਇੱਕੇ ਲਖਤ ਕੀ ਪੰਜਾਬ ਸਰਕਾਰ ਦੇ ਉੱਤੇ ਇੰਨਾ ਦਬਾਅ ਪੈ ਗਿਆ ਕਿ ਚੱਲ ਰਹੀ ਮੀਟਿੰਗ ਦੇ ਵਿੱਚ ਹੀ ਇੰਨੀਆਂ ਵੱਡੀਆਂ ਤਿਆਰੀਆਂ ਪੰਜਾਬ ਪੁਲਿਸ ਨੇ ਕਰ ਲਈਆਂ ਕਿ ਕੁਝ ਵੀ ਹੋ ਜੇ ਅੱਜ ਕਿਸਾਨਾਂ ਦੇ ਮੋਰਚੇ ਫੇਲ ਕਰਨੇ ਐ, ਅੱਜ ਉਹਨਾਂ ਨੂੰ ਚੁੱਕ ਕੇ ਅੰਦਰ ਸੁੱਟਣਾ ਹੀ ਸੁੱਟਣਾ। ਸਾਰੇ ਜ਼ਿਲ੍ਹਿਆਂ ਦੀ ਜਦੋਂ ਪੁਲਿਸ ਸੱਦੀ ਜਾ ਰਹੀ ਸੀ, ਕੀ ਉਦੋਂ ਸਰਬਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਐਡੇ ਪੁਰਾਣੇ ਆਗੂ ਐ ਕਿ ਉਹ ਇੰਨੀ ਪੁਲਿਸ ਫੋਰਸ ਦੀ ਤਿਆਰੀ ਦੇਖ ਕੇ ਸਮਝ ਨਹੀਂ ਸਕੇ? ਉਹਨਾਂ ਦਾ ਹੱਕ ਬਣਦਾ ਸੀ ਉਹ ਮੀਟਿੰਗ ਛੱਡ ਕੇ ਆ ਜਾਂਦੇ। ਜਦੋਂ ਉਹਨਾਂ ਨੇ ਪੰਜਾਬ ਪੁਲਿਸ ਦਾ ਤਿਆਰੀ ਦੇਖ ਲਈ ਸੀ ਸੁਬਾਹ ਤੋਂ, ਉਹ ਮੀਟਿੰਗ ਦੇ ਵਿੱਚ ਕਿਉਂ ਗਏ? ਮੀਟਿੰਗ ਰਿਜੈਕਟ ਕਰ ਦਿੰਦੇ ਜਾਂ ਮੰਗ ਰੱਖ ਲੈਂਦੇ ਕਿ ਮੀਟਿੰਗ ਦਿੱਲੀ ਵਿੱਚ ਹੋਵੇ, ਜਾਂ ਕਹਿ ਦਿੰਦੇ ਕਿ ਮੀਟਿੰਗ ਭਾਈ ਧਰਨੇ ਵਾਲੇ ਸਥਾਨ ਤੇ ਹੋਵੇ, ਜਾਂ ਫਿਰ ਮੀਟਿੰਗ ਕੈਂਸਲ ਕਰ ਦਿੰਦੇ, ਨਵੀਂ ਤਰੀਕ ਬਾਰੇ ਵਿਚਾਰ ਲੈਂਦੇ। ਇਹ ਕੰਮ ਦੇ ਵਿੱਚ ਡੱਲੇਵਾਲ ਤੇ ਸਰਬਣ ਪੰਧੇਰ ਫੇਲ ਹੋਏ ਹੈ। ਉਹਨਾਂ ਦਾ ਇੰਨੇ ਸਾਲ ਦਾ ਤਜਰਬਾ ਫੇਲ ਹੋਇਆ ਕੋਈ ਨਜ਼ਰ ਨਹੀਂ ਆਉਂਦਾ। ਜੇਕਰ ਐਡੇ ਸੁਲਝੇ ਹੋਏ ਆਗੂ ਸੀ, ਉਹ ਕਿਉਂ ਆਪਣੇ ਤਿੰਨ ਚਾਰ ਸੌ ਕਿਸਾਨਾਂ ਨੂੰ ਇਕੱਲਿਆਂ ਨੂੰ ਛੱਡ ਕੇ ਮੀਟਿੰਗ ਦੇ ਵਿੱਚ ਆਏ? ਜਾਂ ਫਿਰ ਉਹਨਾਂ ਨੇ ਹੋਰ ਪਿੰਡਾਂ ਦੇ ਵਿੱਚੋਂ ਵਰਕਰ ਸੱਦਣੇ ਸੀ, ਉੱਥੇ ਵੱਡਾ ਇਕੱਠ ਰੱਖਣਾ ਸੀ, ਮਜ਼ਬੂਤ ਰੱਖਣਾ ਸੀ। ਉੱਥੇ ਵੀ ਬਿਲਕੁਲ ਉਹਨਾਂ ਨੇ ਥੋੜ੍ਹੇ ਲੋਕ ਰਹਿ ਗਏ ਸੀ ਤੇ ਉੱਧਰ ਮੀਟਿੰਗ ਦੇ ਵਿੱਚ ਬਹਿ ਗਏ ਤੇ ਮੀਟਿੰਗ ਦੇ ਵਿੱਚ ਉੱਠਦੇ ਹੀ ਸਰਕਾਰ ਨੇ ਗ੍ਰਿਫਤਾਰ ਕਰ ਲਏ। ਇਹਦੇ ਵਿੱਚ ਡੱਲੇਵਾਲ ਤੇ ਸਰਬਣ ਪੰਧੇਰ ਦੀ ਜਿਹੜੀ ਪਾਲਿਸੀ ਹੈ ਉਹ ਫੇਲ ਹੋਈ ਹੈ। ਤੇ ਦੋਸਤੋ ਹੁਣ ਆਉਣੇ ਆ ਦੂਜੀਆਂ ਜਥੇਬੰਦੀਆਂ ਤੇ। ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਕਹਿੰਦੇ ਪੰਜਾਬ ਦੇ ਵਿੱਚ ਬੜਾ ਦਬਦਬਾ ਰੱਖਦੀ ਸੀ, ਬੜੀ ਸਰਕਾਰ ਉਹ ਤੋਂ ਚੱਲਦੀ ਸੀ। ਉਹ ਜਥੇਬੰਦੀ ਨੇ ਕਿਉਂ ਨਹੀਂ ਕੋਈ ਐਕਸ਼ਨ ਕਰਿਆ? ਜਿਸ ਦਿਨ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਸਾਹਿਬ ਇਹਨਾਂ ਆਗੂਆਂ ਦੇ ਵਿੱਚੋਂ ਉੱਠ ਕੇ ਚਲੇ ਗਏ ਸੀ, ਇਹਨਾਂ ਦੀ ਗੱਲ ਨਹੀਂ ਸੀ ਗੌਲੀ, ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਵੜਨ ਨਹੀਂ ਸੀ ਦਿੱਤਾ, ਚੁੱਕ ਕੇ ਥਾਣਿਆਂ ਦੇ ਵਿੱਚ ਸੁੱਟਤਾ ਸੀ। ਇਹਨਾਂ ਨੇ ਇੰਨੇ ਦਿਨਾਂ ਦੇ ਵਿੱਚ ਕਿਉਂ ਨਹੀਂ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿੱਤਾ, ਜਾਂ ਕਿਉਂ ਨਹੀਂ ਇਹਨਾਂ ਨੇ ਕੋਈ ਐਕਸ਼ਨ ਪ੍ਰੋਗਰਾਮ ਕੀਤਾ? ਐਵੇਂ ਛੋਟੇ-ਮੋਟੇ ਜਿਹੇ ਐਕਸ਼ਨ ਪ੍ਰੋਗਰਾਮ ਦੇ ਕੇ ਅਸੀਂ ਛੱਬੀ ਨੂੰ ਜੀ ਚੰਡੀਗੜ੍ਹ ਜਾਵਾਂਗੇ, ਚਾਰ ਨੂੰ ਸੜਕਾਂ ਘੇਰਾਂਗੇ, ਅਰਥੀਆਂ ਫੂਕਾਂਗੇ, ਇਹਨਾਂ ਦਾ ਕੀ ਫਾਇਦਾ ਹੋਇਆ? ਇਸੇ ਤਰ੍ਹਾਂ ਤਾਂ ਲੋਕ ਤੁਹਾਡੇ ਨਾਲੋਂ ਟੁੱਟੇ ਐ।
ਲੋਕ ਚਾਹੁੰਦੇ ਸੀ ਕਿ ਇਕੱਠੇ ਹੋ ਕੇ ਸੰਘਰਸ਼ ਲੜਨ, ਕਿਉਂ ਨਹੀਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਬਹਿ ਕੇ ਨਾਲ ਜਾ ਕੇ ਜਥੇਬੰਦੀਆਂ ਬੈਠੀਆਂ? ਇਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਕਸੂਰਵਾਰ ਹੈ। ਕਿਉਂ ਨਹੀਂ ਲੋਕਾਂ ਨੂੰ ਫਿਰ ਇਹ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਅਸੀਂ ਭਾਈ ਬੈਠਣ ਨੂੰ ਤਿਆਰ ਹੈ, ਜਗਜੀਤ ਸਿੰਘ ਡੱਲੇਵਾਲ ਸਾਨੂੰ ਬੈਠਣ ਨਹੀਂ ਦੇ ਰਿਹਾ? ਨਾ ਤੇ ਕੋਈ ਲੋਕਾਂ ਸਾਹਮਣੇ ਗੱਲ ਉਜਾਗਰ ਕਰੀ ਤੇ ਨਾ ਹੀ ਉਹਨਾਂ ਦਾ ਸਾਥ ਦਿੱਤਾ, ਨਾ ਕੋਈ ਬਦਲਵਾਂ ਪ੍ਰੋਗਰਾਮ ਦਿੱਤਾ। ਜਾਣ ਬੁੱਝ ਕੇ ਉਹਨਾਂ ਨੂੰ ਚੁੰਝਾਂ ਸਰਕਾਰ ਨੂੰ ਲਾਉਂਦੇ ਰਹੇ, ਛੋਟੇ-ਮੋਟੇ ਜਿਹੇ ਐਕਸ਼ਨ ਕਰਕੇ ਉਹਨਾਂ ਨੂੰ ਸਗੋਂ ਕੁਰੇਦਦੇ ਰਹੇ, ਸਰਕਾਰ ਨੂੰ ਪਰੇਸ਼ਾਨ ਕਰਦੇ ਰਹੇ, ਜਿਹਦਾ ਸਿੱਟਾ ਇਹ ਨਿਕਲਿਆ ਕਿ ਅਖੀਰ ਨੂੰ ਸਰਕਾਰ ਨੂੰ ਐਕਸ਼ਨ ਕਰਨਾ ਪੈ ਗਿਆ। ਤੇ ਇੱਕ ਜਿਹੜੀ ਗੱਲ ਆ ਰਹੀ ਹੈ ਕਿ ਜਿਹੜੀਆਂ ਵੱਡੇ ਵੱਡੇ ਲੋਕ ਸੀ, ਫੈਕਟਰੀਆਂ ਵਾਲੇ, ਸੈਲਰਾਂ ਵਾਲੇ, ਉਦਯੋਗਪਤੀ, ਕਹਿੰਦੇ ਉਹ ਬੜੇ ਪਰੇਸ਼ਾਨ ਸੀ ਕਿ ਸੜਕਾਂ ਰੋਕੀਆਂ ਹੋਈਆਂ। ਸੜਕਾਂ ਰੋਕਣ ਕਰਕੇ ਆਮ ਪਬਲਿਕ ਨੂੰ ਵੀ ਦਿੱਕਤ ਆ ਰਹੀ ਸੀ, ਕਿਉਂਕਿ ਏਅਰਪੋਰਟ ਤੇ ਜਾਣ ਵਾਲੇ ਲੋਕ, ਦਿੱਲੀ ਨੂੰ ਜਾਣ ਵਾਲੇ ਲੋਕ ਬੜੇ ਪਰੇਸ਼ਾਨ ਸੀ। ਦਿੱਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਲੋਕ ਚੜ੍ਹਦੇ ਐ, ਉਤਰਦੇ ਐ। ਇਹਨਾਂ ਨੇ ਬੜਾ ਲੰਬਾ ਸਮਾਂ ਹੋ ਗਿਆ ਸੀ, ਪਰ ਕਿਸਾਨ ਤੇ ਸਾਈਡ ਤੇ ਬੈਠੇ ਸੀ ਸੜਕ ਦੇ, ਉਹ ਸੜਕਾਂ ਤੇ ਪੁਲਿਸ ਨੇ ਰੋਕੀਆਂ ਸੀ। ਉਹ ਤੇ ਹਰਿਆਣਾ ਪੁਲਿਸ ਨੇ, ਹਰਿਆਣਾ ਸਰਕਾਰ ਨੇ ਕੰਧਾਂ ਕੱਢ ਕੇ ਬੰਦ ਕੀਤਾ ਸੀ। ਇਹਨਾਂ ਨੇ ਕਿਉਂ ਨਹੀਂ ਲੋਕਾਂ ਨੂੰ ਦੱਸਿਆ, ਕਿਉਂ ਨਹੀਂ ਵਪਾਰੀਆਂ ਨੂੰ ਕਿਹਾ ਕਿ ਭਾਈ ਅਸੀਂ ਨਹੀਂ ਸੜਕਾਂ ਰੋਕੀਆਂ, ਹਰਿਆਣਾ ਸਰਕਾਰ ਨੇ ਰੋਕੀਆਂ, ਜਾਂ ਦੱਸਣ ਦੇ ਵਿੱਚ ਅਸਫਲ ਰਹੇ ਦੋਸਤੋ। ਤੇ ਇੱਕ ਲੋਕਾਂ ਨੂੰ ਇਹ ਵੀ ਰੋਸ ਸੀ, ਛੋਟੇ-ਛੋਟੇ ਮਸਲਿਆਂ ਤੇ ਯੂਨੀਅਨ ਵਾਲਿਆਂ ਦਾ ਤੁਰ ਪੈਣਾ, ਝੰਡੇ ਲੈ ਕੇ ਤੁਰ ਪੈਣਾ ਛੋਟੇ-ਛੋਟੇ ਮਾਮਲਿਆਂ ਤੇ। ਜੇਕਰ ਕਿਸੇ ਦੀ ਨਿੱਜੀ ਲੜਾਈ ਹੋ ਗਈ, ਰੌਲਾ ਹੋ ਗਿਆ, ਉਹ ਵੀ ਜਾ ਕੇ ਚੌਂਕੀਆਂ ਮੂਹਰੇ ਬੈਠ ਜਾਣਾ ਜਾਂ ਸੜਕਾਂ ਤੇ ਜਾਮ ਲਾ ਲੈਣੇ, ਨਹਿਰਾਂ ਦੇ ਪੁਲ ਬੰਦ ਕਰ ਲੈਣੇ, ਚਾਰ ਚਾਰ ਘੰਟੇ ਲੋਕਾਂ ਦੀ ਖੱਜਲ ਖੁਆਰੀ ਕਰਨੀ। ਬੜੇ ਲੋਕ ਪਰੇਸ਼ਾਨ ਹੋ ਗਏ ਸੀ, ਮੁਲਾਜ਼ਮ ਤਬਕਾ, ਸ਼ਹਿਰੀ ਤਬਕਾ, ਉਹਨਾਂ ਨੂੰ ਯੂਨੀਅਨਾਂ ਨੇ ਆਪ ਦੇ ਆਪ ਨਾਲੋਂ ਤੋੜ ਲਿਆ ਸੀ, ਕਿਉਂਕਿ ਛੋਟੇ-ਮੋਟੇ ਮਸਲਿਆਂ ਦੇ ਵਿੱਚ ਆ ਜਾਣਾ ਇਹ ਬਹੁਤ ਹੀ ਮੰਦਭਾਗਾ ਸੀ। ਐਮ ਐਲ ਏਆਂ ਦੇ ਘਰਾਂ ਅੱਗੇ ਬਹਿ ਸਕਦੇ ਸੀ, ਉਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਕੋਈ ਬਦਲਵੇਂ ਐਕਸ਼ਨ ਕਰ ਲਓ, ਉਹ ਚੰਗਾ ਹੁੰਦਾ। ਪਰ ਸੜਕਾਂ ਦੇ ਉੱਤੇ ਥਾਂ ਥਾਂ ਤੇ ਖੱਜਲ ਖੁਆਰੀ ਲੋਕਾਂ ਨੇ ਨਹੀਂ ਝੱਲੀ। ਲੋਕ ਯੂਨੀਅਨ ਦੇ ਖਿਲਾਫ ਹੋ ਗਏ, ਤਾਂ ਕਰਕੇ ਜਿਹੜਾ ਇਹ ਮੋਰਚੇ ਫੇਲ ਹੋਣ ਦਾ ਕਾਰਨ ਇਹ ਵੀ ਬਣਿਆ ਕਿ ਲੋਕਾਂ ਨੇ ਆਪਣੀ ਜਿਹੜੀ ਹਮਾਇਤ ਸੀ ਉਹ ਯੂਨੀਅਨ ਤੋਂ ਵਾਪਸ ਲੈਣੀ ਸ਼ੁਰੂ ਕਰ ਦਿੱਤੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਯੂਨੀਅਨਾਂ ਨੇ ਕੋਈ ਨਾ ਚੰਗੀਆਂ ਪਾਲਿਸੀਆਂ ਬਣਾਈਆਂ। ਇਸੇ ਤਰ੍ਹਾਂ ਹਰ ਇੱਕ ਕੇਸਾਂ ਦੇ ਵਿੱਚ ਬਹਿੰਦੇ ਰਹੇ, ਇਕੱਠੇ ਹੋ ਕੇ ਜੁੜਦੇ ਰਹੇ ਤੇ ਕੁਝ ਨਹੀਂ ਬਣਨਾ, ਲੋਕ ਇਹਨਾਂ ਦੇ ਖਿਲਾਫ ਹੋਣਗੇ। ਇਹਦੇ ਬਾਰੇ ਵੀ ਇਹਨਾਂ ਨੂੰ ਪਾਲਿਸੀ ਬਣਾਉਣੀ ਚਾਹੀਦੀ ਹੈ। ਜਿਹੜਾ ਮੋਰਚਾ ਫੇਲ ਹੋਇਆ ਦੋਨੇ ਥਾਵਾਂ ਤੇ, ਖਨੌਰੀ ਤੇ ਸੰਭੂ ਤੋਂ, ਇਹ ਗੁੱਟਬਾਜੀ ਦਾ ਕਰਕੇ ਫੇਲ ਹੋਇਆ। ਮੇਰਾ ਸਭ ਤੋਂ ਮੇਰੀ ਨਿੱਜੀ ਰਾਏ ਹੈ ਕਿ ਇਹ ਜਥੇਬੰਦੀਆਂ ਨੇ ਆਪ ਦੇ ਆਪ ਮੋਰਚਾ ਫੇਲ ਕੀਤਾ ਹੈ। ਨਾ ਇਹਨਾਂ ਦੀ ਆਪਸ ਵਿੱਚ ਦੀ ਏਕਤਾ ਹੋਈ, ਨਾ ਇਹ ਇਕੱਠੇ ਹੋਏ, ਸਗੋਂ ਲੋਕਾਂ ਨੂੰ ਪਰੇਸ਼ਾਨ ਕਰਦੇ ਰਹੇ। ਲੋਕ ਚਾਹੁੰਦੇ ਸੀ ਪੰਜਾਬ ਦੇ ਕਿ ਇਕੱਠੇ ਹੋ ਕੇ ਲੜਨ, ਜਿਵੇਂ ਦਿੱਲੀ ਦੇ ਵਿੱਚ ਲੜੇ ਸੀ, ਪਰ ਨਹੀਂ ਇਕੱਠੇ ਹੋਏ। ਇਹਨਾਂ ਦਾ ਆਪਸ ਵਿੱਚ ਦੀ ਹੰਕਾਰ, ਇੱਕ ਦੂਜੇ ਦੇ ਪ੍ਰਤੀ ਈਰਖਾ, ਇੱਕ ਦੂਜੇ ਨੂੰ ਨੀਵੇਂ ਦਿਖਾਉਣਾ, ਉਹ ਇਹਨਾਂ ਨੂੰ ਲੈ ਕੇ ਬਹਿ ਗਿਆ। ਜੇਕਰ ਗੁੱਟਬੰਦੀ ਨਾ ਕਰਦੇ ਤੇ ਸ਼ਾਇਦ ਇਹ ਮੋਰਚਾ ਜਿੱਤ ਜਾਂਦੇ, ਪਰ ਇਹਨਾਂ ਨੂੰ ਗੁੱਟਬੰਦੀ ਨੇ ਮਾਰ ਦਿੱਤਾ, ਗੁੱਟਬੰਦੀ ਨੇ ਇਹਨਾਂ ਨੂੰ ਨੁਕਸਾਨ ਕੀਤਾ, ਗੁੱਟਬੰਦੀ ਦਾ ਕਰਕੇ ਹਾਰ ਹੋਈ ਹੈ। ਇਹ ਹੁਣ ਜਥੇਬੰਦੀਆਂ ਦਾ ਨਾ ਇਕੱਠਾ ਹੋਣਾ, ਇਕੱਠੇ ਹੋ ਕੇ ਨਾ ਚੱਲਣਾ, ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਬਣਿਆ। ਦੂਜਾ ਕਾਰਨ ਇਹ ਨਹੀਂ ਸਮਝ ਆਉਂਦੀ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਆਪਣੇ ਵਿਰੋਧੀ ਕਿਉਂ ਬਣਾ ਲਿਆ। ਪੰਜਾਬ ਦੇ ਲੋਕ ਜਦੋਂ ਕਿਸੇ ਵੀ ਜਥੇਬੰਦੀ ਦੇ ਉੱਤੇ ਕੋਈ ਧੱਕਾ ਹੁੰਦਾ ਹੈ, ਜ਼ਬਰ ਹੁੰਦਾ ਹੈ, ਉਹਨੂੰ ਪਸੰਦ ਨਹੀਂ ਕਰਦੇ। ਇਹਨਾਂ ਦੇ ਨਾਲ ਜਿਹੜਾ ਰਾਤ ਨੂੰ ਹਨੇਰੇ ਦੇ ਵਿੱਚ ਕਿਸਾਨਾਂ ਨਾਲ ਧੱਕਾ ਹੋਇਆ ਹੈ, ਜੇਸੀਬੀਆਂ ਦੇ ਨਾਲ ਜਿਵੇਂ ਟੈਂਟ ਉਖੇੜੇ ਗਏ ਹੈ, ਇਹ ਵੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਸੀ। ਕੋਈ ਹੋਰ ਤਰੀਕਾ ਵਰਤ ਲੈਂਦੇ, ਕੋਈ ਦਿਨੇ ਉਹਨਾਂ ਨੂੰ ਦੋ ਦਿਨ ਦਾ ਟਾਈਮ ਦੇ ਦਿੰਦੇ, ਲੋਕ ਵੀ ਸਰਕਾਰ ਦੇ ਹੱਕ ਵਿੱਚ ਹੋ ਜਾਂਦੇ। ਪਰ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਵੀ ਗੁੱਸਾ ਇਸ ਗੱਲ ਦਾ ਕਿ ਇੱਕ ਪਾਸੇ ਮੀਟਿੰਗ ਚੱਲੀ ਜਾਂਦੀ ਸੀ, ਪੰਜਾਬ ਸਰਕਾਰ ਵਿੱਚ ਬੈਠੀ ਸੀ, ਫਿਰ ਮੀਟਿੰਗ ਦੇ ਵਿੱਚੋਂ ਕਿਉਂ ਨਹੀਂ ਉਹਨਾਂ ਨੂੰ ਆਪਣੇ ਧਰਨਿਆਂ ਤੇ ਮੁੜਨ ਦਿੱਤਾ, ਰਾਹ ਦੇ ਵਿੱਚ ਧੋਖੇ ਨਾਲ ਕਿਉਂ ਚੁੱਕ ਲਿਆ? ਇਹ ਵੀ ਕੋਈ ਗੱਲ ਦੀ ਸਮਝ ਨਹੀਂ ਆ ਰਹੀ। ਕੁਝ ਵਿਦਵਾਨ ਕਹਿ ਰਹੇ ਹੈ ਕਿ ਸੈਂਟਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਸਾਂਝਾ ਐਕਸ਼ਨ ਸੀ, ਤੇ ਕੁਝ ਕਹਿ ਰਹੇ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਸੈਂਟਰ ਦੀ ਸਰਕਾਰ ਦੇ ਗਲ ਦੇ ਵਿੱਚ ਮਰਿਆ ਸੱਪ ਪਿਆ ਹੋਇਆ ਸੀ ਕਿਸਾਨਾਂ ਵਾਲਾ, ਉਹ ਕਹਿੰਦੇ ਆਪਣੇ ਗਲ 'ਚ ਪੰਜਾਬ ਸਰਕਾਰ ਨੇ ਲਾਹ ਕੇ ਪਾ ਲਿਆ। ਹੁਣ ਅਗਲੀਆਂ ਚੋਣਾਂ ਦੇ ਵਿੱਚ, ਅਗਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਰੋਸ ਕਿਸਾਨਾਂ ਦਾ ਝੱਲਣਾ ਪੈ ਸਕਦਾ ਹੈ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਹੈ ਜਿਹੜੇ ਖੁਸ਼ੀ ਦੇ ਵਿੱਚ ਲੱਡੂ ਵੰਡਦੇ ਫਿਰਦੇ ਐ ਜਾਂ ਖੁਸ਼ੀਆਂ ਮਨਾਉਂਦੇ ਫਿਰਦੇ ਐ ਕਿ ਭਾਈ ਕਿਸੇ ਦਾ ਨੁਕਸਾਨ ਹੋਇਆ ਹੋਵੇ, ਉੱਥੇ ਖੁਸ਼ੀ ਨਹੀਂ ਮਨਾਈ ਜਾਂਦੀ। ਇਹ ਪੰਜਾਬੀਆਂ ਦਾ ਵਿਰਸਾ, ਸੱਭਿਆਚਾਰ ਹੈ, ਉੱਥੇ ਹਾਂ ਦਾ ਨਾਅਰਾ ਮਾਰਿਆ ਜਾਂਦਾ ਹੈ। ਜੇਕਰ ਹਾਂ ਦਾ ਨਾਅਰਾ ਵੀ ਨਹੀਂ ਮਾਰ ਸਕਦੇ ਤੇ ਚੁੱਪ ਕਰਕੇ ਆਪਣੇ ਘਰੇ ਬਹਿ ਜਾਓ। ਨਾ ਲੱਡੂ ਵੰਡੋ, ਨਾ ਖੁਸ਼ੀਆਂ ਮਨਾਓ, ਨਾ ਕਿਸਾਨਾਂ ਦੇ ਸਿੱਲੇ ਹੋਏ ਜ਼ਖਮਾਂ ਦੇ ਉੱਤੇ ਨੂਣ ਨਾ ਫੂਕੋ, ਜਿਹੜਾ ਕੁਝ ਵਾਪਰਿਆ। ਇੰਨੀਆਂ ਕੁ ਦੋਸਤੋ ਵਿਚਾਰਾਂ ਸਨ। ਗੱਲਬਾਤ ਚੰਗੀ ਲੱਗੀ ਤੇ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।